ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਤੇ ਅੱਜ ਆਪਾਂ ਆਲੂ ਮੇਥਿਆਂ ਦੀ ਸਬਜ਼ੀ ਬਣਾਉਂਦੇ ਆ। ਇੱਧਰ ਆਪਾਂ ਇਹ ਮੇਥੇ ਕੱਟ ਲਏ ਤੇ ਇਹ ਆਪਾਂ ਆਲੂ ਕੱਟ ਕੇ ਰੱਖ ਲਏ, ਧੋ ਲਏ ਆਪਾਂ ਚੰਗੀ ਤਰ੍ਹਾਂ। ਇੱਧਰ ਆਪਾਂ ਪਿਆਜ਼, ਲਸਣ, ਅਦਰਕ, ਹਰੀ ਮਿਰਚ ਇਹ ਵੀ ਆਪਾਂ ਕੱਟ ਕੇ ਰੱਖ ਲਈ। ਇੱਧਰ ਆਪਾਂ ਕੁੱਜਾ ਰੱਖ ਲਿਆ ਬੀਕਾਨੇਰੀ, ਇਹਦੇ ਵਿੱਚ ਅੱਜ ਆਪਾਂ ਸਬਜ਼ੀ ਬਣਾਵਾਂਗੇ। ਥੋੜਾ ਜਿਹਾ ਆਪਾਂ ਸਰੋਂ ਦਾ ਤੇਲ ਪਾਵਾਂਗੇ, ਜ਼ਿਆਦਾ ਪੈ ਗਿਆ ਮੈਥੋਂ। ਨਾਲ ਹੀ ਆਪਾਂ ਧਨੀਆ ਜੀਰਾ ਪਾ ਲਿਆ। ਥੋੜੀ ਜਿਹੀ ਆਪਾਂ ਹਿੰਗ ਪਾਤੀ। ਮੇਰੀ ਆਵਾਜ਼ ਥੋੜੀ ਜਿਹੀ ਖਰਾਬ ਆ, ਕਿਉਂਕਿ ਪੰਦਰਾਂ ਦਿਨ ਹੋ ਗਏ ਸੀ ਆਵਾਜ਼ ਨਹੀਂ ਸੀ ਨਿਕਲ ਰਹੀ, ਤੇ ਅੱਜ ਥੋੜੀ ਜਿਹੀ ਆਵਾਜ਼ ਆਉਂਦੀ ਸੀ ਤਾਂ ਮੈਂ ਕਿਹਾ ਵੀਡੀਓ ਆਪਾਂ ਸ਼ੂਟ ਕਰ ਲਈਏ। ਆਪਾਂ ਇਹਦੇ ਵਿੱਚ ਲਸਣ, ਪਿਆਜ਼, ਟਮਾਟਰ ਸਾਰਾ ਕੁਝ ਪਾਤਾ ਤੇ ਹੁਣ ਆਪਾਂ ਇਹਦਾ ਤੜਕਾ ਲਾ ਲੈਂਦੇ ਹਾਂ। ਇੱਧਰ ਆਪਣੇ ਪਿਆਜ਼ ਭੁੰਨੇ ਗਏ ਤੇ ਹੁਣ ਆਪਾਂ ਇਹਦੇ ਵਿੱਚ ਨਮਕ, ਮਿਰਚ, ਹਲਦੀ ਤੇ ਥੋੜਾ ਜਿਹਾ ਆਪਾਂ ਧਨੀਆ ਪਾਊਡਰ ਪਾਇਆ, ਇਹ ਵੀ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ। ਤੇ ਹੁਣ ਆਪਾਂ ਇਹਦੇ ਵਿੱਚ ਇਹ ਆਲੂ ਪਾ ਦਿਆਂਗੇ। ਸਿਰਫ ਆਪਾਂ ਇੱਕ ਕੜਛੀ ਪਾਣੀ ਦੀ ਪਾਵਾਂਗੇ, ਜ਼ਿਆਦਾ ਨਹੀਂ ਪਾਉਣਾਗਾ। ਜਦੋਂ ਅੱਧੇ ਕੁ ਰਿੱਝ ਗਏ ਆਲੂ ਤੇ ਉਸ ਤੋਂ ਬਾਅਦ ਆਪਾਂ ਇਹ ਪਾ ਲਾਂਗੇ, ਮੇਥੇ ਆਪਾਂ ਵਿੱਚ ਪਾ ਲਾਂਗੇ। ਤੇ ਹੁਣ ਮੈਂ ਇਹਨੂੰ ਢੱਕ ਦਿੰਨੀ ਆ। ਇੱਧਰ ਆਪਣਾ ਪਿਆਜ਼, ਲਸਣ, ਅਦਰਕ ਸਾਰਾ ਕੁਝ ਇੱਥੇ ਕੱਟ ਕੇ ਰੱਖ ਲਿਆ ਤੇ ਇੱਧਰ ਆਪਾਂ ਟਮਾਟਰ ਪਾ ਲੈਂਦੇ ਆ। ਇਹ ਚਟਨੀ ਬਣਾਉਂਦੇ ਆ ਆਪਾਂ। ਹਰੀ ਮਿਰਚ, ਧਨੀਆ ਵਗੈਰਾ ਸਾਰਾ ਕੁਝ ਲੈ ਕੇ। ਧਨੀਆ, ਪਿਆਜ਼ ਸਾਰਾ ਕੁਝ ਪਾ ਲਿਆ ਆਪਾਂ ਵਿੱਚ। ਨਾਲ ਆਪਾਂ ਇਹ ਨਮਕ ਪਾ ਲਾਂਗੇ ਟੇਸਟ ਦੇ ਮੁਤਾਬਕ।
ਆਪਣੀ ਇਹ ਚਟਨੀ ਬਣ ਗਈ। ਥੋੜ੍ਹੀ ਜਿਹੀ ਮੈਂ ਦਰੜ ਫੜ ਜਿਹੀ ਰੱਖੀ ਆ ਤੇ ਇੱਧਰ ਆਪਾਂ ਕੱਢ ਲੈਂਦੇ ਹਾਂ ਡੱਬੀ 'ਚ। ਇਹ ਹੁਣ ਬੰਦ ਕਰਕੇ ਰੱਖ ਦਿਆਂਗੇ, ਦੋ ਦਿਨ ਲੰਘ ਜਾਣਗੇ ਆਪਣੇ। ਲਓ ਜੀ, ਆਪਣੇ ਆਲੂ ਅੱਧ ਰਿੱਝੇ ਹੋ ਗਏ ਤੇ ਹੁਣ ਆਪਾਂ ਇਹਦੇ ਵਿੱਚ ਇਹ ਮੇਥੇ ਕੱਟੇ ਹੋਏ ਨਾ, ਇਹ ਪਾ ਦਿਆਂਗੇ। ਇਹਦੇ ਵਿੱਚ ਨਾ ਮੈਂ ਥੋੜ੍ਹਾ ਜਿਹਾ ਬਾਥੂ ਵੀ ਪਾ ਲਿਆ ਸੀਗਾ। ਇਹ ਜਿਹੜਾ ਹੁਣ ਐ ਉੱਪਰ ਤੱਕ ਲੱਗਦਾ ਨਾ, ਇਹ ਜਦੋਂ ਰਿੱਝੂਗਾ ਬਿਲਕੁਲ ਥੱਲੇ ਬੈਠ ਜਾਣਾ ਇਹਨੇ। ਤੇ ਜਿਹੜੇ ਆਲੂ ਆਪਣੇ ਹਜੇ ਅੱਧੇ ਕੱਚੇ ਆ ਤਾਂ ਉਹ ਵੀ ਨਾਲ ਹੀ ਬਣ ਜਾਣੇ ਆ। ਹੁਣ ਆਪਾਂ ਢੱਕ ਦਿੰਨੇ ਹਾਂ ਤੇ ਘੱਟ ਅੱਗ ਦੇ ਉੱਤੇ ਇਹਨੂੰ ਰਿੱਝਣ ਦਿੰਨੇ ਆ। ਇੱਧਰ ਆਪਾਂ ਦੇਖ ਲੈਂਦੇ ਹਾਂ ਹੁਣ ਆਪਣੀ ਸਬਜ਼ੀ ਬਣ ਕੇ। ਲਓ ਜੀ, ਆਪਣੀ ਸਬਜ਼ੀ ਬਣ ਕੇ ਬਿਲਕੁਲ ਰੈਡੀ ਆ ਤੇ ਹੁਣ ਆਪਾਂ ਗੈਸ ਬੰਦ ਕਰ ਦਿੰਨੇ ਆ ਤੇ ਇਹਨੂੰ ਢੱਕ ਕੇ ਰੱਖ ਦਿੰਨੇ ਆ। ਇੱਧਰ ਆਪਾਂ ਮਲਾਈ ਲੈ ਲਈ ਤੇ ਮਲਾਈ ਆਪਾਂ ਇਹਦੇ ਨਾਲ ਕਰ ਲੈਂਦੇ ਹਾਂ, ਮੱਖਣੀ ਕੱਢ ਲੈਂਦੇ ਹਾਂ। ਲਓ ਜੀ, ਆਪਣੀ ਮੱਖਣੀ ਬਿਲਕੁਲ ਨਿਕਲ ਕੇ ਤਿਆਰ ਹੋ ਗਈ ਤੇ ਹੁਣ ਆਪਾਂ ਇਹਨੂੰ ਕੱਢ ਲੈ ਆਪਣਾ ਮੱਖਣ ਕੱਢ ਲੈਂਦੇ ਆ। ਇਸ ਤਰ੍ਹਾਂ ਕਰਨ ਨਾਲ ਨਾ ਲੱਸੀ ਥੱਲੇ ਪੈ ਜਾਊਗੀ। ਲਓ ਜੀ, ਆਪਣਾ ਮੱਖਣ ਵੀ ਆਪਾਂ ਕੱਢ ਲਿਆ।
ਆਪਣੀ ਆਲੂ ਮੇਥਿਆਂ ਦੀ ਸਬਜ਼ੀ ਬਣ ਗਈ, ਚਟਨੀ ਬਣਾ ਲਈ ਸੀ, ਨਾਲ ਹੀ ਆਪਾਂ ਮੱਖਣ ਕੱਢ ਲਿਆ ਸੀ। ਜੇ ਤੁਹਾਨੂੰ ਇਹ ਮੇਰੀ ਵੀਡੀਓ ਪਸੰਦ ਆਈ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਨਾ। ਮਿਲਦੇ ਹਾਂ ਜੀ ਫਿਰ ਆਪਾਂ ਅਗਲੀ ਵੀਡੀਓ 'ਚ।